ਆਹ ਦੇਖਿਓ ਇੱਧਰ ਸ਼ੇਰ, ਇਹ ਸ਼ੇਰ ਹੀ ਆ ਇੱਕ ਹਿਸਾਬ ਦਾ, ਛੋਟਾ ਜਿਹਾ। ਇਹੋ ਇਹ ਵੀ ਨਹੀਂ ਡਰਦਾ ਹੁਣ ਮੇਰੇ ਕੋਲੋਂ, ਮੇਰੇ ਕੋਲ ਤੁਰਿਆ ਫਿਰਦਾ। ਹਾਂ, ਤੁਸੀਂ ਦੇਖਿਓ ਇਹਨਾਂ ਬਿੱਲੀਆਂ ਦੇ ਉਹ, ਹਾਂ ਹਾਂ ਪੂਰੀ ਗੱਲ ਵੀ ਸਮਝਦਾ। ਤੂੰ ਦੁੱਧ ਪੀ ਤੇ ਗਿਆ, ਇੱਧਰ ਮੂੰਹ ਕਰ ਮਾਣੋ, ਤੂੰ ਪੀ ਤੇ ਗਿਆ ਦੁੱਧ, ਤੂੰ ਦੁੱਧ ਪੀ ਗਿਆ। ਕਿੰਨੀ ਵਾਰੀ ਦੁੱਧ ਪਾਇਆ ਕਰੀਏ ਤੈਨੂੰ? ਹੂੰ, ਕਿਲੋ ਦੁੱਧ ਤੇਰੇ ਲਈ ਰੱਖੀਏ। ਇੱਕ ਇਹ ਆ ਦੇਖ ਲਓ ਬਿੱਲਾ ਇੱਥੇ ਬੈਠਾ, ਇੱਕ ਬੱਚਾ ਦਿਖਾਵਾਂ ਤੁਹਾਨੂੰ, ਉਹ ਦੇਖਿਓ, ਉਹ ਰਸੋਈ ਦਾ ਜਿਹੜਾ ਨਾ, ਉਹ ਦੇਖਿਓ, ਆ ਦੇਖਿਓ ਕਿੱਥੇ ਬੈਠੀ ਆ ਬਿੱਲੀ, ਉਹ ਦੇਖਿਓ ਟਿੱਡੀ ਜਿਹੀ ਇਹੋ, ਇਹ ਬਲੂੰਗੜਾ ਛੋਟਾ ਜਿਹਾ, ਇਹ ਛੋਟਾ ਜਿਹਾ ਬਲੂੰਗੜਾ। ਕਿੱਦਾਂ ਗਿੱਝ ਗਏ ਆ ਇਹਨਾਂ ਨੇ, ਮੈਨੂੰ ਗਾਲਾਂ ਪਵਾਉਣੀਆਂ ਕਿਸੇ ਦਿਨ ਸੱਚੀ। ਅਜੇ ਦੋ ਆਈਆਂ ਨਹੀਂ। ਮੇਰੀ ਗੱਲ ਸੁਣ, ਤੂੰ ਫਰਿੱਜ ਦੇ ਲਾਗੇ ਵੀ ਚੱਲ ਜਾਨਾ ਹੈਂ, ਤੂੰ ਮੰਜੇ ਥੱਲੇ ਜਾ ਕੇ ਸੌਂ ਜਾਨਾ, ਕਿਸੇ ਦਿਨ ਤੇਰੀ ਤੇ ਪਗੀ ਤੇ ਦੇਖੀ ਲੜਾਈ ਕਿੱਦਾਂ ਹੋਣੀ ਹੈਂ। ਇੱਧਰ ਮੂੰਹ ਕਰ, ਇਹਦੇ ਦੰਦ ਹੈ ਨਹੀਂ, ਨਹੀਂ ਤੇ ਮੈਂ ਆ ਦੇਖ ਇੱਕ ਦੰਦ ਟੁੱਟਾ, ਇੱਕ ਹੀ ਆ, ਇੱਕ ਹੀ ਆ ਦੰਦ, ਬੁੱਢਾ ਹੋ ਗਿਆ ਵਿਚਾਰਾ। ਉਹ ਕਿੰਨੀ ਭੁੱਖ ਲੱਗੀ ਤੈਨੂੰ, ਕਿੰਨੀ ਭੁੱਖ ਲੱਗੀ ਹੈਂ, ਇੰਨੀ ਭੁੱਖ ਲੱਗੀ ਤੈਨੂੰ ਹੈਂ? ਮਾਊ ਮਾਊ ਮਾਊ। ਹਜੇ ਸਾਡੀ ਜਿਹੜੀ ਪਹਿਲੀ ਬਿੱਲੀ ਗਿੱਝੀ ਹੋਈ ਉਹ ਨਹੀਂ ਆਈ, ਇੱਕ ਦੋ ਦਿਨ ਹੋ ਗਏ, ਪਤਾ ਨਹੀਂ ਕਿੱਥੇ ਗਈ। ਮੌਸਮ ਵੀ ਠੰਡਾ ਹੋ ਗਿਆ ਨਾ, ਲੁਕੀ ਲੱਕੀ ਹੋਣੀ ਕਿਤੇ। ਉਹ ਦੇਖ ਕਿੰਨਾ ਕਿਊਟ ਆ ਉਹ ਵਾਲਾ, ਬੜਾ ਕਿਊਟ ਜਿਹਾ, ਛੋਟਾ ਜਿਹਾ। ਆ ਜਾ ਮਾਣੋ, ਇਹ ਪਰ ਆਉਂਦਾ ਨਹੀਂ ਮੇਰੇ ਕੋਲੇ, ਡਰਦਾ ਹਜੇ, ਇਹਨੇ ਹੌਲੀ ਹੌਲੀ ਗਿੱਝ ਜਾਣਾ। ਚਲੋ ਚੱਲ ਤੈਨੂੰ ਦੁੱਧੂ ਪਾਵਾਂ, ਤੂੰ ਨਹੀਂ ਰੱਜਣਾ ਹੈਂ, ਤੂੰ ਰੱਜਣਾ ਹੀ ਨਹੀਂਗਾ। ਚੱਲ ਤੈਨੂੰ ਦੁੱਧ ਪਾਉਣ ਨਾਲ ਕਿੰਨੀਆਂ ਚਿੜੀਆਂ ਬਚ ਜਾਣੀਆਂ, ਕਈ ਚੂਹੇ ਬਚ ਜਾਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੋਗ। ਇੱਕ ਦਿਨ ਹੀ ਮੀਂਹ ਪਿਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਹੁਣ ਤੱਕ ਹੁਣ ਮੀਂਹ ਹਟਿਆ, ਮੀਂਹ ਪਈ ਜਾਂਦਾ ਤੇ ਠੰਡ ਹੋ ਗਈ ਆ ਮਾੜੀ ਮਾੜੀ, ਮਾੜੀ ਮਾੜੀ ਠੰਡ ਹੋ ਗਈ। ਤੇ ਰਾਤੀ ਅਸੀਂ ਗੰਗਾ ਤੇ ਮੰਗੋ ਅੰਦਰ ਹੀ ਕੀਤੀਆਂ ਸੀ, ਬਾਹਰ ਨਹੀਂ ਕੀਤੀਆਂ, ਕਿਉਂਕਿ ਸਵੇਰੇ ਵੀ ਤੜਕੇ ਮੀਂਹ ਪਿਆ ਤੇ ਪਸ਼ੂ ਬਿਮਾਰ ਹੋਣ ਦਾ ਡਰ ਰਹਿੰਦਾ।
ਕਿਉਂਕਿ ਰਾਤੀ ਵੀ ਮੀਂਹ ਪਿਆ। ਰਾਤੀ ਵੀ ਪਿਆ ਆ।
ਰਾਤੀ ਵੀ ਪਿਆ ਨਾ, ਰਾਤੀ ਵੀ ਪਿਆ।
ਰਾਤੀ ਵੀ ਪਿਆ।
ਤੇ ਇੱਧਰ ਮੇਰੀ ਕਾਰਾਗਰੀ ਦਿਖਾਈਏ, ਆਹ ਦੇਖਿਓ, ਕੱਲ੍ਹ ਵੀ ਮੈਂ ਪਾਥੀਆਂ ਪੱਥੀਆਂ ਕਿੰਨੀਆਂ, ਅੱਜ ਨਹੀਂ ਮੈਂ ਪੱਥਣੀਆਂ ਮਨੀ, ਅੱਜ ਮੈਂ ਉੱਧਰ ਜਾਣਾ ਨਾ ਥਰੈਡਿੰਗ ਕਰਾਉਣ।
ਅੱਜ ਵੀ ਪੱਥਣੀਆਂ।
ਆਹੋ ਇਹ ਮੈਂ ਕੱਲ੍ਹ ਵੀ, ਉਹ ਸਾਡੇ ਲਾਗੇ ਇੱਥੇ ਮੈਰਿਜ ਆ ਨਾ, ਤੇ ਮੈਂ ਉੱਥੇ ਫਿਰ ਮਾਈਏ ਤੇ ਜਾਣਾ ਕੱਲ੍ਹ ਨੂੰ। ਮਨੀ ਰਹਿੰਦੇ ਇੱਥੇ, ਆਪਾਂ ਦਿਖੋ ਦੱਸ ਦਿੰਦੇ, ਫਿਰ ਆਪਾਂ ਨੂੰ ਕੋਈ ਚੰਗੀ ਸਲਾਹ ਹੀ ਦੇ ਦਿੰਦਾ।
ਉਹ ਅੰਦਰ ਵਾਲੀ ਹੈਗੀ ਆ, ਅੰਦਰ ਵਾਲੀ।
ਤੇ ਬਾਕੀ ਜੀ ਅਸੀਂ ਤੁਹਾਨੂੰ ਦੱਸਦੇ ਹਾਂ, ਗੰਗਾ ਦੀ ਏ ਆਈ ਕਰਾਈ ਨੂੰ ਇੱਕ ਮਹੀਨੇ ਤੋਂ ਉੱਤੇ ਹੋ ਗਿਆ।
ਮਤਲਬ ਕਿ ਗੰਗਾ ਦੀ ਜਿਹੜੀ ਏ ਆਈ ਕਰਵਾਈ ਅਸੀਂ, ਇਹ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਤੇ ਅੱਜ ਅਸੀਂ ਆਏ ਆ, ਇੱਕਦਮ ਅਸੀਂ ਦੇਖਿਆ ਵੀ ਜਿਹੜਾ ਉਹਦਾ ਗੋਹਾ ਵਾ ਜਿਹੜਾ, ਮਤਲਬ ਕਿ ਹੁਣ ਉਹਨੇ ਕੀਤਾ ਫਰੈਸ਼। ਦਿਖਾਈਏ ਤੁਹਾਨੂੰ, ਇਹ ਦੇਖਿਓ, ਇਹ ਫਰੈਸ਼ ਗੋਹਾ ਜਿਹੜਾ ਮੰਗੋ ਨੇ ਕੀ ਗੰਗਾ ਨੇ ਗੰਗਾ ਨੇ ਕੀਤਾ ਤੇ ਉਹਦੇ ਨਾਲ ਨਾ ਬਲੱਡ ਆਉਂਦੇ ਆ, ਮਤਲਬ ਕਿ ਕਿਤੇ ਕਿਤੇ ਆ ਬਲੱਡ। ਇੱਥੇ ਕਿ ਇੰਨਾ ਕੁ ਕੀਤਾ ਹੋਇਆ, ਥੋੜਾ ਜਿਹਾ ਬਲੱਡ ਇੱਥੇ ਆ, ਉਹਨੂੰ ਕੀ ਕਹਿੰਦਾ ਨਹੀਂ ਪਰਾਂ ਹੋਈ ਲੋ, ਇੱਥੇ ਆ ਇਹਦੇ ਗੋਹੇ ਦੇ ਵਿੱਚ। ਤੇ ਪਲੀਜ਼ ਸਾਨੂੰ ਨਾ ਆਪਣੀ ਉਹ ਜ਼ਰੂਰ ਦਿਓ ਐਡਵਾਈਸ ਭਈ ਇਹ ਕਿਉਂ ਆਉਣ ਦਿਆ ਇਹਦੇ ਬਲੱਡ। ਇੱਕ ਮਹੀਨਾ ਹੋ ਗਿਆ ਇਹਦੀ ਏ ਆਈ ਕਰਵਾਈ ਨੂੰ, ਇੱਕ ਮਹੀਨਾ ਚਾਰ ਤਰੀਕ ਨੂੰ ਕਰਾਈ ਸੀ ਆਪਾਂ, ਤਿੰਨ ਚਾਰ ਦੋ ਦਿਨ ਹੋਈ ਸੀ, ਤਿੰਨ ਚਾਰ ਦੋ ਦੋ ਦਿਨ ਹੋਈ ਸੀਗੀ।
ਇੱਕ ਮਹੀਨੇ ਤੋਂ ਦੋ ਦੋ ਦਿਨ ਉੱਪਰ ਹੋਏ।
ਤੇ ਤੁਸੀਂ ਲਾ ਲਓ ਐਸੀ ਚਾਰ ਤਰੀਕ ਨੂੰ ਇਹਨੂੰ ਪੂਰਾ ਇੱਕ ਮਹੀਨਾ ਤੇ ਅੱਜ ਦੋ ਦਿਨ ਉੱਤੇ ਹੋਏ ਆ, ਇੱਕ ਮਹੀਨਾ ਦੋ ਦਿਨ ਬਾਅਦ ਵਿੱਚ ਇਹਨੂੰ ਇਦਾਂ ਜਿਹੜਾ ਉਹ ਬਲੱਡ ਆਇਆ। ਤਾਂ ਪਲੀਜ਼ ਸਾਨੂੰ ਇੰਨੀ ਨੌਲੇਜ ਨਹੀਂ, ਡਾਕਟਰ ਨੂੰ ਤਾਂ ਅਸੀਂ ਜ਼ਰੂਰ ਪੁੱਛ ਲਾਂਗੇ, ਤਾਂ ਬਟ ਜਿਹੜੇ ਜਿਹੜੇ ਮਤਲਬ ਕਿ ਆਪਣੇ ਸਬਸਕ੍ਰਾਈਬਰ ਜਿਹੜੇ ਕੰਮ ਕਰਦੇ, ਜੇ ਉਹਨਾਂ ਨੂੰ ਪਤਾ ਵੀ ਇਹ ਕਿਉਂ ਆਇਆ ਜਾਂ ਇਹਦੇ ਕੀ ਸਿੰਪਟਮਸ ਆ, ਤਾਂ ਸਾਨੂੰ ਜੀ ਜ਼ਰੂਰ ਉਹਨੂੰ ਕੀ ਕਹੀਦਾ ਆਪਣੀ ਐਡਵਾਈਸ ਜਿਹੜੀ ਆ ਉਹ ਕਮੈਂਟਾਂ ਵਿੱਚ ਦੱਸਿਓ ਤੇ ਦੱਸਿਓ ਵੀ ਕੀ ਸਿੰਪਟਮਸ ਹੋ ਸਕਦੇ, ਵੀ ਇਹਨੇ ਕਨਸੀਵ ਕਰ ਲਿਆ ਜਾਂ ਫਿਰ ਨਹੀਂ ਕਨਸੀਵ ਕੀਤਾ, ਵੀ ਕਿ ਕਾਹਦੇ ਲਈ ਆਉਂਦੇ, ਕਿਉਂਕਿ ਹਜੇ ਇੱਕ ਮਹੀਨਾ ਏ ਆਈ ਨੂੰ ਕਰਾਇਆ ਸੀ, ਚੈੱਕ ਵੀ ਨਹੀਂ ਕਰਾ ਸਕਦੇ। ਤੇ ਜੇ ਬਾਈ ਚਾਂਸ ਹੁਣ ਸਾਡੇ ਇੱਥੇ ਹੁੰਦੇ ਹੁੰਦੇ ਇਹਨੇ ਮਨਵੀਰ ਬਾਥਰੂਮ ਕੀਤਾ ਤੇ ਉਹ ਬਾਥਰੂਮ ਵੀ ਆਪਾਂ ਲਵਾਂਗੇ, ਹਨਾ। ਫਿਰ ਇਹਦਾ ਮੈਂ ਬਾਥਰੂਮ ਟੈਸਟ ਵੀ ਜੀ ਕੀਤਾ ਸੀਗਾ ਤੇ ਉਹ ਜਦੋਂ ਬੂੰਦਾਂ ਵਿੱਚ ਪਾਈਏ ਨਾ ਸਰ੍ਹੋਂ ਦੇ ਤੇਲ ਦੀਆਂ, ਮੈਂ ਬਾਥਰੂਮ ਜਿੱਦਾਂ ਲੈ ਕੇ ਥੋੜ੍ਹਾ ਚਿਰ ਪਿਆ ਰਹਿਣ ਦਿੱਤਾ, ਜਿਹੜੀ ਉਹਦੀ ਗਰਮਾਹਟ ਆ ਉਹ ਦੂਰ ਹੋ ਜਾਵੇ।
ਮੈਂ ਮੰਗੂ ਪਰ ਕੱਟ
ਹਾਂ, ਸਾਨੂੰ ਕਿਉਂਕਿ ਆਸ਼ੀਸ਼ ਗੋਦਰਾ ਜਿਹੜੇ ਉਹਨਾਂ ਦਾ ਕਮੈਂਟ ਆਇਆ ਸੀ ਵੀ ਉਦੋਂ ਹੀ ਫਰੈਸ਼ ਬਾਥਰੂਮ ਦੇ ਵਿੱਚ ਇਹਦੇ ਯੂਰਿਨ ਦੇ ਵਿੱਚ, ਫਰੈਸ਼ ਯੂਰਿਨ ਦੇ ਵਿੱਚ ਕਹਿੰਦੇ ਨਾ ਪਾਓ ਆਇਲ। ਮਨੀ ਮੈਂ ਝਾੜੂ ਲਾ ਦਿੰਦੀ ਹਾਂ, ਫੜਾ ਦੇ ਮੈਨੂੰ ਝਾੜੂ। ਫਰੈਸ਼ ਯੂਰਿਨ 'ਚ ਕਹਿੰਦੇ ਆਇਲ ਨਾ ਪਾਓ, ਕਿਉਂਕਿ ਨਾ ਉਹ 'ਚ ਤਾਂ ਆਟੋਮੈਟਿਕਲੀ ਫੈਲਣਾ ਹੀ ਆ ਜਦੋਂ ਗਰਮ ਹੁੰਦਾ। ਤੇ ਇਸ ਕਰਕੇ ਨਾ ਥੋੜ੍ਹਾ ਚਿਰ ਉਹਦੀ ਗਰਮਾਹਟ ਜੀ ਆਪਾਂ ਜਦੋਂ ਹਟ ਗਈ ਤਾਂ ਫੇਰ ਉਹ ਪਾਈਆਂ ਸੀ ਬੂੰਦਾਂ, ਤੇ ਉਹ ਬੂੰਦ ਜਿੱਦਾਂ ਨਾ ਤੇਲ ਦੀ, ਮਤਲਬ ਕਿ ਉਹ ਤੇਲ ਦੀ ਬੂੰਦ ਸੀ ਜਿਹੜੀ, ਮਤਲਬ ਕਿ ਜਿਹੜੀ ਉਹ ਤੇਲ ਦੀ ਬੂੰਦ ਸੀ ਨਾ, ਉਹ ਇੱਦਾਂ ਫੈਲਦੀ ਸੀ। ਫੈਲਦੀ ਕਿੱਦਾਂ ਸੀ ਉਹ, ਸਪਲਿਟ ਨਹੀਂ ਸੀ ਹੁੰਦੀ, ਮਤਲਬ ਕਿ ਟੁੱਟਦੀ ਨਹੀਂ ਸੀਗੀ, ਮਤਲਬ ਟੁੱਟਦੀ ਨਹੀਂ ਸੀਗੀ, ਫੈਲ ਕੇ ਤੇ ਜਿੱਦਾਂ ਪੈਸਾ ਨਹੀਂ ਹੁੰਦਾ ਰਾਊਂਡ ਗੋਲ ਪੈਸਾ ਬਣ ਜਾਣਾ, ਹੌਲੀ ਹੌਲੀ ਇੱਦਾਂ ਬਣ ਗਈ ਸੀ ਪੈਸਾ, ਪਰ ਇੱਦਾਂ ਟੁੱਟੀ ਨਹੀਂ ਸੀ, ਜਿੱਦਾਂ ਟੁੱਟ ਜਾਂਦੀ ਨਾ ਛੋਟੀਆਂ ਛੋਟੀਆਂ ਬੂੰਦਾਂ ਬਣ ਜਾਂਦੀਆਂ, ਇੱਦਾਂ ਨਹੀਂ ਸੀ ਬਣੀ, ਗੋਲ ਪੈਸਾ ਬਣ ਗਿਆ ਸੀਗਾ। ਸੋ ਪਲੀਜ਼ ਸਾਨੂੰ ਦੱਸਿਓ ਜ਼ਰੂਰ, ਬੜੀ ਟੈਨਸ਼ਨ ਹੋ ਜਾਂਦੀ ਆ। ਤੇ ਹਜੇ ਅਸੀਂ ਇੱਕ ਹੋਰ ਗਾਂ ਲੈਣ ਬਾਰੇ ਸੋਚਦੇ ਹਾਂ, ਪਹਿਲਾਂ ਮੱਝ ਦਾ ਸੋਚਦੇ ਸੀ, ਹੁਣ ਗਾਂ ਦਾ ਸੋਚਣ ਦੇ ਆ, ਉਹ ਵੀ ਜਰਸੀ, ਪੰਜਾਬ ਦੀ ਜਰਸੀ। ਬਾਕੀ ਦੇਖਦੇ ਹਾਂ ਕਿੱਦਾਂ ਹੁੰਦੀ ਆ, ਇਹ ਹੋ ਸਕਦਾ ਚੌਂ ਦਿਨਾਂ 'ਚ ਆ ਜਾਵੇ, ਹੋ ਸਕਦਾ ਪੰਜਾਂ ਦਿਨਾਂ 'ਚ ਆ ਜਾਵੇ, ਦੇਖਦੇ ਹਾਂ। ਤੇ ਚਲੋ ਜੀ, ਹੁਣ ਮੈਂ ਲਾ ਲਾਂ ਝਾੜੂ, ਫੇਰ ਕਰਦੇ ਹਾਂ ਜੀ ਆਪਾਂ ਸਾਫ਼ ਸਫਾਈ ਕਰਕੇ ਗੱਲਬਾਤ।
ਤੇ ਹੁਣੇ ਜੀ ਅਸੀਂ ਸਫਾਈ ਕਰਨ ਲੱਗੇ ਤਾਂ ਮੰਗੋ ਨੇ ਇੱਕਦਮ ਬਾਥਰੂਮ, ਗੰਗਾ ਨੇ ਗੰਗਾ ਨੇ ਇੱਕਦਮ ਵਾਸ਼ ਬਾਥਰੂਮ ਕੀਤਾ। ਸਾਡੇ ਕੋਲ ਲਿਆ ਹੀ ਨਹੀਂ ਗਿਆ ਬਾਥਰੂਮ, ਇੰਨਾ ਕੁ ਬਾਥਰੂਮ ਲਿਆ ਗਿਆ। ਆਹ ਦੇਖਿਓ, ਤੇ ਇਹਦੇ ਵਿੱਚ ਅਸੀਂ ਆਇਲ ਟੈਸਟਿੰਗ ਕੀਤੀ। ਦੇਖਿਓ ਐਦਾਂ, ਮਤਲਬ ਕਿ ਆ ਤਾਂ ਮੇਰੇ ਕੋਲ ਇੱਦਾਂ ਸਾਈਡ ਤੇ ਨਿੱਕੀ ਜਿਹੀ ਬੂੰਦ ਡਿੱਗੀ ਸੀ, ਸਪਲਿਟ ਨਹੀਂ ਹੋਈ, ਇਹ ਅਲੱਗ ਡਿੱਗੀ ਸੀਗੀ। ਤੇ ਐਦਾਂ ਹੁੰਦਾ, ਉਹਨੂੰ ਕੀ ਕਹੀਦਾ, ਮਤਲਬ ਬਾਥਰੂਮ ਹੈ ਥੋੜ੍ਹਾ ਜਿਹਾ। ਬਾਕੀ ਜਦੋਂ ਮੈਂ ਸਵੇਰ ਨੂੰ ਆਉਂਗੀ ਨਾ, ਉਦੋਂ ਸਵੇਰ ਵਾਲਾ ਅਰਲੀ ਮਾਰਨਿੰਗ ਵਾਲਾ ਬਾਥਰੂਮ ਜਿਹੜਾ ਇਹਦਾ ਲਵਾਂਗੇ, ਯੂਰਿਨ ਲਵਾਂਗੇ, ਤੇ ਫਿਰ ਆਪਾਂ ਜਿਹੜਾ ਉਹ ਉਹ ਟੈਸਟ ਕਰਾਂਗੇ ਵੀ ਕੀ ਹੈ। ਬਾਕੀ ਤੁਸੀਂ ਜ਼ਰੂਰ ਦੱਸਿਓ ਸਾਨੂੰ। ਇੱਕ ਵਾਰੀ ਫੇਰ ਆਪਾਂ ਆਇਲ ਪਾ ਕੇ ਦੇਖ ਲੈਂਦੇ ਹਾਂ। ਮਤਲਬ ਕਿ ਜਿਹੜਾ ਇਹ ਵਾਲਾ ਉਹ ਵਾ, ਇਹਨੂੰ ਇਹ ਦੋ ਮਿੰਟ ਹੋ ਚੱਲੇ ਪਾਏ ਨੂੰ ਇਹ ਵਾਲੇ ਆਇਲ ਨੂੰ, ਤੇ ਇਹ ਐਦਾਂ ਹੀ ਆ, ਪੈਸੇ ਵਾਂਗੂ ਬਣ ਗਿਆ ਜਿੱਦਾਂ। ਤੇ ਬਾਥਰੂਮ ਵੀ ਥੋੜ੍ਹਾ ਜਿਹਾ ਮਿਲਿਆ ਸਾਨੂੰ, ਕਿਉਂਕਿ ਮੈਡਮ ਜੀ ਡਰ ਪਰਾਂ ਹੋ ਗਈ ਇੱਕਦਮ।
ਉਹ ਬਾਥਰੂਮ ਹੀ ਕਰਨ ਬੰਦ ਕਰ ਦਿੰਦੀ।
ਆਹ ਦੇਖਿਓ, ਐਦਾਂ ਹੁੰਦਾ, ਮਤਲਬ ਕਿ ਸਪਲਿਟ ਨਹੀਂ ਹੁੰਦੀ, ਜਿਹਨੂੰ ਕਦੋਂ ਉਹਦਾ ਉੱਥੇ ਕੀ ਗੋਲ ਗੋਲ ਪੈਸਾ ਬਣ ਜਾਂਦਾ ਉਹਦੇ ਪਤਾ। ਬਾਕੀ ਬਾਥਰੂਮ ਵੀ ਥੋੜ੍ਹਾ ਜਿਹਾ, ਰੱਬ ਜਾਣੇ ਕਿੱਦਾਂ ਹੋਊਗਾ।
ਪਹਿਲਾਂ ਵੀ ਇਦਾਂ ਹੀ ਹੁੰਦਾ ਸੀਗਾ ਪਰ।
ਨਹੀਂ, ਪਹਿਲਾਂ ਬਰੀਕ ਬਰੀਕ ਬੂੰਦਾਂ ਬਣ ਜਾਂਦੀਆਂ ਸੀਗੀਆਂ।
ਨਾ, ਜਿਹੜਾ ਇਹ ਤੋਂ ਪਹਿਲਾਂ ਆਪਾਂ ਲਾਸਟ ਟਾਈਮ ਕੀਤਾ।
ਹਾਂ ਹਾਂ ਜਿਹੜਾ ਉੱਦਣ ਆਪਾਂ ਸਵੇਰੇ ਸਵੇਰੇ ਕੀਤਾ, ਉੱਦਣ ਆਪਾਂ ਫੋਨ ਨਹੀਂ ਲੈ ਕੇ ਆਏ ਤਾਂ ਆਪਣੇ ਕੋਲ ਵੀਡੀਓ ਨਹੀਂ ਬਣਾ ਹੋਈ। ਐਦਾਂ ਹੁੰਦਾ ਜੀ। ਬਾਕੀ ਸਾਨੂੰ ਦੱਸਿਓ ਜ਼ਰੂਰ ਜੀ ਇਹਦੇ ਕੀ ਸਿੰਪਟਮਸ। ਅਸੀਂ ਤਾਂ ਸੱਚੀ ਛੇਸ਼ੋ ਪੰਜ ਚ ਪਏ ਹੋਏ ਪਾਗਲ। ਸਾਨੂੰ ਤਾਂ ਮੰਗ- ਗੰਗਾ ਨੇ ਪਾਗਲ ਕਰ ਦਿੱਤਾ। ਮੰਗੋ ਦੀ ਤੇ ਚੱਲ ਕੋਈ ਗਲਤੀ ਨਹੀਂ, ਇਹਨੇ ਇਹ ਕਨਸੀਵ ਨਹੀਂ ਕੀਤਾ ਕਿਉਂਕਿ ਗਰਮੀ ਵੀ ਬਹੁਤ ਹੋ ਗਈ ਸੀ ਵਿੱਚ, ਇਹਨੂੰ ਮੈਸਟਾਈਟਿਸ ਹੋ ਗਿਆ, ਗਰਮ ਦਵਾਈਆਂ, ਗਰਮ ਚੀਜ਼ਾਂ ਦੇਣ ਨਾਲ।
ਵਿੱਚ ਹੀ ਫੀਡ ਦਾ ਥੋੜਾ।
ਹਾਂ, ਫੀਡ ਦਾ ਵੀ ਪੰਗਾ ਸੀ ਇਹਦਾ, ਤਾਂ ਕਰਕੇ। ਇਹਦਾ ਤਾਂ ਕੋਈ ਚਲੋ ਡਰ ਵਾਲੀ ਗੱਲ ਨਹੀਂ, ਡਾਕਟਰ ਕਹਿੰਦਾ ਪ੍ਰੋਪਰ ਤੁਹਾਡੀ ਗਾਂ ਵਧੀਆ ਵਾ, ਵੀ ਹੁਣ ਤੁਸੀਂ ਏ ਆਈ ਕਰਵਾਉਂਗੇ ਤੇ ਇੰਜੈਕਸ਼ਨ ਵਗੈਰਾ ਯੂਟਰਸ ਸਟਰੈਂਥ ਦੇ ਜਿੱਦਾਂ ਲਵਾਏ ਹੋਏ ਆ। ਪਰਸੋਂ ਲਵਾਇਆ ਆਪਾਂ, ਪਰਸੋਂ ਲਵਾਇਆ।
ਹਾਂਜੀ।
ਹੁਣ ਜਦੋਂ ਵੀ ਹੀਟ ਚ ਆਈ, ਕਹਿੰਦਾ ਆਪਾਂ ਇਹਦੀ ਏ ਆਈ ਕਰਵਾ ਦੇਣੀ ਤੇ ਕਨਸੀਵ ਕਰ ਲੂਗੀ ਹੰਡਰਡ ਪਰਸੈਂਟ। ਮੌਸਮ ਵੀ ਠੰਡਾ ਹੋ ਗਿਆ ਹੁਣ, ਇਸ ਕਰਕੇ ਉਹ ਕਹਿੰਦਾ ਇੰਨਾ ਡਰ ਨਹੀਂ, ਹੁਣ ਕਨਸੀਵ ਕਰੂ। ਇਹ ਦੇਖਿਓ ਇਦਾਂ, ਮਤਲਬ ਕਿ ਇੱਦਾਂ ਗੋਲ ਗੋਲ ਪੈਸਾ ਹੀ ਆ ਵੱਜ ਆਹ ਤਾਂ ਮੇਰੇ ਕੋਲੋਂ ਇੱਦਾਂ ਸਿੱਟ ਡਿੱਗ ਗਈ ਸੀਗੀ। ਤੇ ਬਾਕੀ ਉਹ ਕਹਿੰਦਾ ਇੱਕ ਉਹ ਆ, ਉਹ ਹਿਲਾ ਕੇ ਵੀ ਇੱਦਾਂ ਦੇਖਦਾ, ਤੇ ਹਿਲਾਉਣ ਤੇ ਇੱਦਾਂ ਹੋ ਜਾਂਦਾ, ਮਤਲਬ ਕਿ ਸਪਲਿਟ ਹੋ ਕੇ ਬੂੰਦਾਂ ਨਹੀਂ ਬਣਦੀਆਂ ਇੱਦਾਂ। ਬਾਕੀ ਦੱਸਿਓ ਜ਼ਰੂਰ ਜੀ, ਪਾਗਲ ਹੋ ਗਿਆ ਸੀਗਾ। ਤੇ ਮੈਂ ਰੋਜ਼ ਨਾ ਬਰਤਨ ਜਿਹੜਾ ਨਾ ਰੋਜ਼ ਆਹ ਵਾਲਾ ਲਿਆਂਦਾ ਹੋਇਆ, ਚੰਗੀ ਤਰ੍ਹਾਂ ਮਾਂਜ ਕੇ ਇਹਨੂੰ ਰੱਖ ਜਾਂਦੀ, ਤੇ ਇਹਨੂੰ ਆਉਂਦੇ ਇਹਦਾ ਯੂਰਿਨ ਲਾਉਂਗੀ, ਟੈਸਟ ਕਰੂੰਗੀ। ਇੱਕ ਦਿਨ ਤਾਂ ਸਵੇਰੇ ਸਵੇਰੇ ਅਸੀਂ ਕੀਤਾ ਹੀ, ਵੀਡੀਓ ਨਹੀਂ ਬਣਾਈ ਦੀ, ਇਦਾਂ ਹੀ ਆਇਆ ਸੀ, ਮਤਲਬ ਗੋਲ ਪੈਸਾ ਬਣ ਗਿਆ ਸੀ, ਸਪਲਿਟ ਨਹੀਂ ਸੀ ਕੀਤਾ। ਬਾਕੀ ਦੱਸਿਓ ਜ਼ਰੂਰ। ਅੱਜ ਬਲੱਡ ਕਰ ਦਿੱਤਾ ਇਹਨੇ, ਹੁਣ ਹੋਰ ਵੀ ਟੈਨਸ਼ਨ। ਪਤਾ ਨਹੀਂ ਕੋਈ ਕਹਿੰਦਾ ਇਹ ਗੁੱਡ ਸਿੰਪਟਮਸ ਆ, ਕੋਈ ਕਹਿੰਦਾ ਇਹ ਬੈਡ ਸਿੰਪਟਮਸ ਆ, ਪਤਾ ਨਹੀਂ ਕੀ ਹੋਊਗਾ, ਦੱਸਿਓ ਜ਼ਰੂਰ ਜੀ। ਚਲੋ ਕੱਢੋ ਗੰਗਾ ਨੂੰ ਬਾਹਰ।
ਚੱਲ ਅੱਗੇ।
ਬਾਕੀ ਦੱਸਿਓ ਜ਼ਰੂਰ ਜੀ ਇਹਦਾ ਕੀ ਕਾਰਨ ਹੋ ਸਕਦਾ। ਵੈਸੇ ਤਾਂ ਠੀਕ ਲੱਗਣ ਦਾ ਹੀ ਆ। ਡਾਕਟਰ ਨੂੰ ਵੀ ਉੱਦਣ ਡਾਕਟਰ ਮੰਗੋ ਦੇ ਟੀਕਾ ਲਾਉਣ ਆਇਆ ਸੀ, ਉਹ ਵੀ ਕਹਿੰਦੇ ਆ ਸੀਗਾ ਵੀ ਬਸ ਮਹੀਨਾ ਮਹੀਨਾ ਡੇਢ ਮਹੀਨਾ ਹੋ ਰਿਹਾ, ਵੀ ਢਾਈ ਮਹੀਨਿਆਂ 'ਤੇ ਇਹਨੂੰ ਚੈੱਕ ਕਰਦੇ ਹਾਂ ਆਪਾਂ। ਤੇ ਇਹਨੇ ਬਲੀਡਿੰਗ ਜਿਹੀ ਕਰਕੇ ਸਾਨੂੰ ਹੋਰ ਟੈਨਸ਼ਨ ਜਿਹੀ 'ਚ ਪਾ ਦਿੱਤਾ। ਰਾਤੀ ਵੀ, ਕੱਲ੍ਹ ਵੀ ਇੱਦਾਂ ਹੀ ਉਹ ਕੀ ਦੱਸੀਏ।
ਕੱਲ ਵੀ ਕੀ?
ਕੱਲ੍ਹ ਵੀ ਬਾਥਰੂਮ ਹੀ ਉਡੀਕਦੇ ਰਹੇ ਸੀ ਦੋਨੇ ਜਣੇ ਇਹਦਾ, ਬਾਥਰੂਮ ਕਰੂਗੀ ਤੇ ਚੈੱਕ ਕਰੀਏ। ਮਨੀ ਵੀ ਹੈ ਨਾ, ਪਤਾ ਕੀ ਕਰਦਾ, ਜਦੋਂ ਉਹ ਬਾਥਰੂਮ ਕਰਨ ਲੱਗਦੀ ਉਦੋਂ ਇਹ ਪਰਾਂ ਹੋ ਜਾਂਦਾ, ਉੱਦਾਂ ਉੱਥੇ ਖੜਾ ਰਹਿੰਦਾ। ਜਦੋਂ ਉਹ ਬਾਥਰੂਮ ਕਰਨ ਲੱਗਦੀ, ਤਿੰਨ ਵਾਰੀ ਹੋ ਗਿਆ, ਮਨੀ ਕਿਤੇ ਹੋਰ ਹੁੰਦਾ।
ਮੈਂ ਬਿੱਡੂ ਉਦੋਂ ਜਦੋਂ ਕੋਲ ਹੁੰਦਾ ਉਦੋਂ ਕਰਦੀ ਨੀ, ਜਦੋਂ ਪਰਾਂ ਜਾਂਦਾ ਉਦੋਂ ਕਰਨ ਲੱਗ ਪੈਂਦੀ ਪਰਾਂ ਗੱਲ।
ਹਾਂ, ਟੱਚਵੁੱਡ ਕਨਸੀਵ ਕੀਤਾ ਹੋਵੇ ਮੰਗ ਗੰਗਾ ਨੇ ਬੜਾ। ਇਹਨੂੰ ਕੋਈ ਗਰਮ ਚੀਜ਼ ਤਾਂ ਨਹੀਂ ਤੂੰ ਪਾਉਣਾ?
ਗਰਮ ਚੀਜ਼ ਆਪਾਂ ਇਹਨੂੰ ਕੋਈ ਪਾਉਂਦੇ ਹੀ ਨਹੀਂ।
ਇਹਨੂੰ ਪੇੜਾ ਪਾਉਣਾ ਵੀ ਜ਼ਿਆਦਾ ਤਾਂ ਨਹੀਂ ਪਾਉਣਾ ਇਹਨੂੰ?
ਪੇੜਾ ਤਾਂ ਅੱਜ ਪਾਇਆ ਹੀ ਨਹੀਂ।
ਅੱਬਲ ਤੇ ਆਪਣਾ ਉਹ 'ਚ ਕਣਕ ਕੁਣਕ ਹੈ ਹੀ ਨਹੀਂ ਗੀ। ਇਹਨੂੰ ਇਹਨੂੰ ਕਿ ਤੂੰ ਦੱਸ ਦੇ, ਤੇਰੀ ਸਕੈਨਿੰਗ ਕਰਾ ਤੇਰੀ ਸਕੈਨਿੰਗ ਕਰਾ ਲਈਏ ਕਿ
ਆਹ ਅੱਜ ਤਾਂ ਨਹੀਂ ਸਕੈਨ ਹੁੰਦੀ।
ਪੁੱਛੇ ਇਹਨੂੰ, ਪੁੱਛੀ ਮਾੜਾ ਜਿਹਾ ਦੇਖੀ। ਤੂੰ ਕਹਿ ਗੰਗਾ ਤੈਨੂੰ ਡਾਕਟਰ ਦੇ ਲੈ ਜੀ, ਦੇਖੀ ਮੈਨੂੰ ਪੈਂਦੀ ਆ, ਤੂੰ ਖੜਾ ਹੋਈ ਕੋਲ। ਇਹਨੂੰ ਦੇਖੀ, ਪਿਆਰ ਨਾਲ ਕਰੀ, ਦੇਖੀ ਦੇਖੀ ਮੈਨੂੰ ਮਾਰਨ ਆਉਣਾ ਮੈਡਮ ਨੇ। ਦੇਖ ਦੇਖ ਦੇਖ, ਤੇਰੇ ਨਾਲ ਵੀ ਲੜਦੀ ਆ ਮੇਰਾ ਕਰਕੇ।
ਮੈਂ ਵੀ ਤੁਹਾਡੇ ਕਰ।
ਦੇਖ ਦੇਖ ਦੇਖ, ਟੱਪਣੋਂ ਤਾਂ ਹਟਦੀ ਨਹੀਂ, ਸ਼ਰਾਰਤਾਂ ਇੰਨੀਆਂ ਕਰਦੀ ਆ, ਦੜੰਗੇ ਲਾਉਂਦੀ ਆ।
ਦੇਖ ਲਾ, ਤੈਨੂੰ ਮੈਂ ਹੀ ਅੰਦਰ ਕਰਨਾ ਆ, ਇੱਥੇ ਨਹੀਂ ਲੈਣਾ।
ਮੂੰਹ ਦੇਖ ਇਹਦਾ ਕਿੰਨਾ ਨਿੱਕਾ ਜਿਹਾ ਨਾ, ਜੀਅ ਵੀ ਨਹੀਂ ਕਰਦਾ ਇਹਨੂੰ ਕਿਸੇ ਨੂੰ ਦਈਏ, ਕੋਈ ਤੇਜ਼ ਜਿਹਾ ਹੁੰਦਾ। ਹੁਣ ਮਸੀਂ ਇਹਦੀ ਇੰਨੀ ਉਹ ਸੀਗੀ, ਇਹੋ ਸੁਕੜੀ ਜਿਹੀ ਹੋਰ ਹੀ ਤਰ੍ਹਾਂ ਦੀ, ਇੰਨੀ ਇਹਦੀ ਦੇਖਭਾਲ ਕੀਤੀ। ਗੰਗਾ ਹੱਥ ਲਾਣਾ ਗੰਗਾ ਤੈਨੂੰ, ਗੰਗਾ ਦੇਖ ਕਹਿੰਦੀ ਨਹੀਂ ਕਰ, ਤੈਨੂੰ ਹੱਥ ਲਾਵਾਂ ਗੰਗਾ, ਮੈਂ ਛਿੱਤਰ ਲਾਊਂ, ਮਾਰਦੀ ਆ ਤੂੰ ਮੇਰੇ। ਦੇਖ ਮਾਰਦੀ ਆ ਮਨੀ। ਜਦੋਂ ਤੂੰ ਤੇਰੀ ਡਿਲੀਵਰੀ ਹੋ ਗਈ ਨਾ, ਜਦੋਂ ਵੀ ਹੋਈ, ਤੈਨੂੰ ਚੋਇਆ ਮੈਂ ਹੀ ਕਰਨਾ। ਜੇ ਇਹੋ ਹੀ ਤੇਰੇ ਲੱਛਣ ਰਹੇ, ਫੇਰ ਆਪੇ ਮਨੂ ਹੀ ਚੋਊਗਾ ਤੈਨੂੰ। ਉਹ ਦੇਖੀ ਇਹ ਪੂਛ ਕਿੱਦਾਂ ਕਰਦੀ ਇਹਦੇ। ਰੱਬ ਜਾਣੇ ਭਾਈ, ਕਹਿਣਾ ਹੀ ਸੌਖਾ, ਪਸ਼ੂ ਰੱਖ ਲਓ। ਚੱਲ ਫੇਰ ਅੰਦਰ ਝਾੜੂ ਲਾਵਾਂ ਹੁਣ। ਆਹ ਵਾ ਸਾਡਾ ਭੋਲਾ ਪੰਛੀ, ਇਹ ਸਾਡਾ ਭੋਲਾ ਪੰਛੀ। ਮਾੜੀ ਜਿਹੀ ਬਾਲਟੀ ਖੜਕੀ ਧਾਰ ਕੱਢਦੇ ਆ ਤਾਂ ਡਰ ਜਾਂਦਾ ਇਹ ਭੋਲਾ ਪੰਛੀ। ਗੇਟ ਖੁੱਲ੍ਹ ਗਿਆ ਤਾਂ ਡਰ ਜਾਂਦਾ, ਬਾਪੂ ਆ ਗਿਆ ਤਾਂ ਡਰ ਜਾਂਦੀ ਆ, ਮਨੀ ਕੋਲੋਂ ਹਿੱਲ ਕੇ ਉੱਧਰ ਹੋ ਜਾਵੇ ਤਾਂ ਡਰ ਜਾਂਦੀ ਆ। ਕੀ ਕਰੀਏ, ਇਹ ਤਾਂ ਇੰਨੀ ਡਰਪੋਕ ਕਿਤੇ ਇਹੋ। ਇਹਦੇ ਡਰਪੋਕਪਣ ਤੋਂ ਖਿਝ ਚੜ੍ਹ ਜਾਂਦੀ। ਗੋਰੀ ਸੀ ਉਹ, ਡਰਦੀ ਨਹੀਂ ਸੀ। ਹੈਂ ਭੋਲੇ ਪੰਛੀ। ਜਦੋਂ ਇੱਦਾਂ ਪਸ਼ੂਆਂ ਦੀ ਮਤਲਬ ਕਿ ਸਹੀ ਨੌਲੇਜ ਨਾ ਨਾ ਹੋਵੇ, ਮਤਲਬ ਕਿ ਆਪਾਂ ਨੂੰ ਹਜੇ ਹੌਲੀ ਹੌਲੀ ਐਕਸਪੀਰੀਅੰਸ ਆਉਂਦੇ ਆ ਨਾ, ਉਹਨਾਂ ਚਿਰ ਇਹ ਛੇਸ਼ੋ ਪੰਜ ਜਿਹਾ ਹੀ ਲੱਗਦਾ ਹੈ ਨਾ।
ਹਾਂਜੀ।
ਜਦੋਂ ਇੱਦਾਂ ਹੁੰਦਾ ਕੁਛ ਵੀ ਗੰਗਾ ਜਾਂ ਮੰਗੋ ਨੂੰ, ਫਿਰ ਮੇਰਾ ਜੀ ਕਰੂ ਨਹੀਂ ਅਸੀਂ ਨਹੀਂ ਲੈਣੀ ਹੋਰ ਕੋਈ ਗਾਂ। ਹੁਣੇ ਦੇਖ ਲੈ ਪਲਾਨ ਬਣਾਉਂਦੇ ਹਟੇ ਆ, ਉਹਨੂੰ ਫੋਨ ਵੀ ਕਰਤਾ ਭਾਈ ਨੂੰ, ਇੱਕ ਗਾਂ ਲੈਣੀ ਆ ਜਾਂ ਕਿੱਦਾਂ, ਅੱਜ ਹੀ ਆਹ ਕੰਮ ਹੋ ਗਿਆ ਹੈ ਨਾ।
ਉਹ ਏਦਾਂ ਹੁੰਦਾ ਹੀ ਰਹਿੰਦਾ, ਕੁਛ ਨਹੀਂ ਹੋਣਾ।
ਫੇਰ ਮਨ ਜਿਹਾ ਪਛਾਣ ਨੂੰ ਹਟ ਜਾਂਦਾ ਵੀ ਛੱਡ ਪਰਾਂ, ਰਹਿਣ ਹੀ ਦਿੰਦੇ ਆ ਲੈਣ ਨੂੰ, ਹੈ ਨਾ।
ਹਾਂ, ਪਰ ਕਰਕੇ ਹੀ ਸਿੱਖਾਂਗੇ।
ਕਰਕੇ ਵੀ ਕਾਕਾ ਤਾਂ ਸਿੱਖ ਹੋਣਾ ਜੇ ਤੂੰ ਹੀ ਕੁਛ ਨਾਲ ਉਹ ਕਰੇ, ਹਜੇ ਤੇਰੀ ਸਟੱਡੀ ਵੀ ਆ।
ਕੀ ਨਹੀਂ ਕਰਾਉਂਦਾ ਮੈਂ?
ਮੈਂ ਲਾਫੜਾ ਮਾਰਨਾ, ਚੱਲ।
ਦੱਸੋ ਪਹਿਲਾਂ।
ਇੱਦਾਂ ਦਾ ਧਿਆਨ ਤੂੰ ਘੱਟ ਦਿੰਨਾ ਹਜੇ। ਜਦੋਂ ਮੈਂ ਤੈਨੂੰ ਕਹਿੰਦੀ ਹੁੰਦੀ ਥੋੜ੍ਹਾ ਐਸੇ ਵੱਲ ਨੂੰ ਵੀ ਹੋ, ਇੱਧਰਲੀਆਂ ਚੀਜ਼ਾਂ ਵੱਲ ਵੀ। ਉਹ ਕਿਤਾਬ ਪੜ੍ਹੀ ਆ, ਉਹ ਮੈਂ ਹੀ ਕਿਤੇ ਪੜ੍ਹ ਲਾਂ ਪੜ੍ਹ ਲਾਂ।
ਮੈਂ ਵੀ ਪੜ੍ਹਦਾ, ਪਰ ਥੋੜੇ ਦਿਨ ਹੋ ਗਏ ਹੱਥ ਨਹੀਂ ਲਾਇਆ।
ਹਾਂ, ਉਹ ਫੋਨ 'ਤੇ ਲੱਗੇ ਰਹਿਣਾ ਦੋ ਦੋ ਘੰਟੇ। ਦੇਖੀ ਹੁਣ ਤੇਰਾ ਫੋਨ ਵੀ ਜਰਾ ਫੜ ਕੇ ਨਾ ਮੈਂ ਪਰਾਂ ਰੱਖਿਆ ਕਰੂੰ। ਪੱਠੇ ਗਿੱਲੇ ਸੀ ਜੀ, ਤਾਂ ਕਰਕੇ ਤੂੜੀ ਥੋੜ੍ਹੀ ਵਿੱਚ ਜ਼ਿਆਦਾ ਪਾਈ। ਮੀਂਹ ਪੈਂਦਾ ਰਿਹਾ ਨਾ ਸਾਰਾ ਦਿਨ, ਤਾਂ ਕਰਕੇ। ਪਾ ਫੀਡ ਤੇ ਮੈਂ ਕੱਢਾਂ ਧਾਰ। ਚਲੋ ਜੀ, ਹੁਣ ਮੈਂ ਕੱਢ ਲਾਂ ਜੀ ਧਾਰ। ਸਫਾਈ ਅਸੀਂ ਸਾਰੇ ਕਰ ਦਿੱਤੀ। ਇੱਥੇ ਸਾਰਾ ਝਾੜੂ ਝੂੜੂ ਫੇਰਤਾ, ਗੋਹਾ ਚੱਕਤਾ, ਬਾਹਰ ਵੀ ਸਾਰੇ ਝਾੜੂ ਫੇਰ ਕੇ ਗੋਹਾ ਗੋਹਾ ਚੱਕਤਾ। ਦੋ ਤਿੰਨ ਟਾਈਮ ਜੀ ਆਪਾਂ ਸਫਾਈ ਜਿਹੜੀ ਉਹ ਕਰ ਦਈਦੀ ਆ। ਚਲੋ ਜੀ, ਬੰਨੋ ਆਪਣੀ ਕਿਊਟੀ ਪਾਈ ਨੂੰ। ਇਹ ਕਿਊਟੀ ਪਾਈ ਕਾਹਦੀ ਡਰਪੋਕ ਪਾਈ ਆ, ਇਹੋ ਡਰਪੋਕ ਆ ਇਹੋ। ਦੇਖੀ, ਇੰਨੇ ਮਜਾਜ ਨਾਲ ਇਹਨੇ ਖਾਣਾ ਨਾ, ਇੰਨੇ ਮਜਾਜ ਨਾਲ ਪਹਿਲਾਂ ਉਹਨਾਂ ਨੂੰ ਸੁੰਘਣਾ ਫੀਡ ਨੂੰ, ਪੱਠਿਆਂ ਨੂੰ, ਫੇਰ ਉਹਦੇ ਵਿੱਚ ਆਪਣਾ, ਆਹੋ, ਫੇਰ ਆਪਣਾ ਮੂੰਹ ਘੁਮਾਉਣਾ ਉਹਦੇ ਤੇ, ਮੂੰਹ ਮਾ ਘੁਮਾ ਕੇ ਫੇਰ ਜਾ ਕੇ ਇਹਨੇ ਮੂੰਹ ਮਾਰਨਾ।
ਕੀ ਪਤਾ ਦਵਾਈ ਦਵਾਈ ਤਾਂ ਨਹੀਂ ਮਾਰੀ।
ਆ ਦੇਖਿਓ ਹੁਣ, ਅੱਜ ਤਾਂ ਬੇਇੱਜ਼ਤੀ ਕਰਾਤੀ, ਪਹਿਲਾਂ ਹੀ ਖਾਣ ਲੱਗ ਪਈ, ਪੁੱਠਾ ਕੰਮ ਕਰਤਾ।
ਆ ਜਾਓ ਫੇਰ ਧਾਰ ਕੱਢ।
ਚੱਲ ਚੱਲ, ਉਹ ਥੱਲੇ ਝਾੜੂ ਨਾ ਕੱਢ ਦੇ, ਧਾਰ ਜੀ ਆਪਾਂ ਕੱਢ ਲਈ ਆ। ਆ ਥੋੜ੍ਹਾ ਬਹੁਤਾ ਦੁੱਧ ਜਿਹੜਾ ਡੋਲੀ ਜਾਂਦਾ, ਮਾੜਾ ਜਿਹਾ ਪਾਣੀ ਪਾ ਕੇ ਕੱਢ। ਹਾਂ, ਪਾਣੀ ਪਾ ਦੇ, ਉਹ ਜਿਹੜਾ ਉੱਥੇ ਇਹਦੇ ਵਿੱਚ ਪਾਇਆ ਸੀ ਮੈਂ। ਮੈਂ ਫੋਨ ਫੜਿਆ ਨਹੀਂ ਤੇ ਮੈਂ ਲਾ ਦੇਣਾ ਸੀ। ਇਹ ਜਿਹੜੇ ਛੋਟੇ ਇਹਦੇ ਦੋ ਥਾਣੇ ਆ ਨਾ, ਜਦੋਂ ਉਹ ਚੋਈਏ ਉਹਨਾਂ 'ਚ ਡੁੱਲ ਜਾਂਦਾ।
ਚੱਲ ਇੱਧਰ ਨੂੰ, ਇੱਧਰ, ਇੱਧਰ, ਉਧਰ, ਉਧਰ, ਉਧਰ ਹੋ ਜਾ, ਹੋ ਜਾ, ਹੋਰ ਹੋ ਜਾ, ਹੋ ਜਾ।
ਆ ਬੈਠ ਤੇ ਇੱਧਰ ਨੂੰ ਜਾਊਗੀ, ਚੰਗਾ ਨਹੀਂ ਥੱਲੇ ਦੁੱਧ। ਮਾਰਦੇ ਹੁਣ ਘੁੱਟ ਕੇ ਝਾੜੂ। ਵਾਈਪਰ ਜਿਹਾ ਲੈ ਕੇ ਆਈਏ ਹਨਾ, ਵਾਈਪਰ ਮੈਂ ਕਿਹਾ ਲੈ ਕੇ ਆਵਾਂਗੇ।
ਹਾਂ, ਵਾਈਪਰ ਲਿਆਈਏ, ਵਾਈਪਰ ਲਿਆਈਏ।
ਹੈਂ, ਮੈਟ ਵਾਲਾ ਵਾਈਪਰ ਲੈ ਕੇ ਆਵਾਂਗੇ, ਇੱਕ ਪਤਲਾ ਜਿਹਾ ਹੁੰਦਾ ਵਾਈਪਰ, ਉਹਨਾਂ ਝੱਟ ਸੁੱਕ ਜਾ ਕਰਨਾ। ਅੱਜ ਪੱਖਾ ਨਹੀਂ ਲਾਉਣਾ, ਠੰਡ ਆ, ਐਵੇਂ ਬਿਮਾਰ ਬਮੂਰ ਹੋ ਜੂਗੀਆਂ।
ਠੰਡ ਬਹੁਤ।
ਬਾਕੀ ਜੀ ਹੁਣ ਸਾਨੂੰ ਗੰਗਾ ਦਾ ਜ਼ਰੂਰ ਦੱਸਿਓ ਪਲੀਜ਼, ਰਿਪਲਾਈ ਜ਼ਰੂਰ ਕਰਿਓ। ਮਾੜਾ ਜਿਹਾ ਖੜਕਾ ਹੁੰਦਾ ਹੁਣ ਡਿੱਗਣ ਦੇ ਨਾ, ਆਹ ਵਾਲੇ ਬੋਰਡ ਦੀਆਂ ਟਾਹਣੀਆਂ ਟੂਣੀਆਂ ਸ਼ੈੱਡ ਤੇ, ਇਹਦੇ ਨਾਲ ਹੀ ਕੰਨ ਚੱਕ ਲੈਂਦੀ, ਪਤਾ ਨਹੀਂ ਕੀ ਹੋ ਗਿਆ।
ਸ਼ਾਮ ਦਾ ਟਾਈਮ ਦੇਖੋ, ਬਾਣੀ ਪੜ੍ਹ ਹੁੰਦੀ, ਰਹਿਰਾਸ ਦਾ ਟਾਈਮ ਹੈ ਜੀ। ਉਹ ਮਨਵੀਰ ਵੱਢਦਾ ਪੱਠੇ, ਉਹ ਪੱਠੇ ਵੱਢਣ ਦੇ ਆ, ਦੂਰ ਆ ਮੇਰੇ ਤੋਂ। ਪੱਠੇ ਇਸ ਵੇਲੇ ਤਾਂ ਵੱਢਣ ਦੇ ਆ, ਸਾਰਾ ਦਿਨ ਮੀਂਹ ਪੈਂਦਾ ਰਿਹਾ, ਸ਼ਾਮੀ ਪਈ ਮੀਂਹ ਹਟਿਆ। ਫਿਰ ਥੋੜ੍ਹੇ ਜਿਹੇ ਅਸੀਂ ਕਿਹਾ ਹੋਰ ਵੱਢ ਲਈਏ, ਸਵੇਰ ਦਾ ਕੁਛ ਪਤਾ ਨਹੀਂ ਮੀਂਹ ਮੂੰਹ ਪੈਂਦੇ ਦਾ। ਵੱਧ ਹੀ ਵੱਢੀ ਮਨੀ, ਮੈਂ ਕਿਹਾ ਪੱਠੇ ਵੱਧ ਹੀ ਵੱਢੀ। ਹੁਣ ਰੱਬ ਮੀਂਹ ਪਾਉਣ ਲੱਗ ਪਿਆ ਜੇ, ਹੁਣ ਝੋਨੇ ਪੱਕੇ ਹੋਏ ਆ। ਪਹਿਲਾਂ ਰੱਬ ਨੇ ਹੜ੍ਹ ਲੈ ਆਉਂਦੇ, ਹੁਣ ਰੱਬ ਝੋਨਿਆਂ ਦੁਆਲੇ ਹੋ ਗਿਆ, ਝੋਨੇ ਪੱਕ ਗਏ। ਦੇਖਿਓ ਬੰਗਲੇ ਕਿੱਦਾਂ ਆ, ਬਗਲੇ ਚਿੱਟੇ ਚਿੱਟੇ। ਸ਼ਾਮ ਨੂੰ ਪੰਛੀਆਂ ਦੀਆਂ ਆਵਾਜ਼ਾਂ ਬਹੁਤ ਵਧੀਆ ਲੱਗਦੀਆਂ ਇੱਥੇ, ਹਾਂ ਤੋਤਿਆਂ ਦੀਆਂ ਆਵਾਜ਼ਾਂ। ਉਹ ਜਿਹੜੀ ਕੋਇਲ ਸੀ ਜੀ, ਅਸੀਂ ਥੋੜ੍ਹੇ ਦਿਨ ਉਹਨੂੰ ਇੱਥੇ ਫੀਡ ਦਿੰਦੇ ਰਹੇ, ਪਾਣੀ ਪੂਣੀ ਦਿੱਤਾ, ਪਰ ਉਹ ਠੀਕ ਨਹੀਂ ਸੀ, ਮਰ ਗਈ ਸੀ ਜੀ ਉਹ। ਵੀਡੀਓ ਅਸੀਂ ਬਣਾਈ ਨਹੀਂ ਸੀ ਉਹਦੀ, ਮਰ ਗਈ ਸੀ ਉਹ। ਤੇ ਉੱਦਾਂ ਕੋਈ ਜਲਦੀ ਪੰਛੀ ਹੱਥ ਆਉਂਦਾ ਹੀ ਨਹੀਂ ਹੁੰਦਾ ਇਨਸਾਨ ਦੇ, ਜਦ ਤੱਕ ਉਹ ਬਿਮਾਰ ਨਾ ਹੋਵੇ ਜਾਂ ਉਹਨੂੰ ਕੋਈ ਪ੍ਰੋਬਲਮ ਨਾ ਹੋਵੇ। ਤੇ ਉਹ ਠੀਕ ਨਹੀਂ ਸੀਗੀ ਉਹ। ਥੋੜ੍ਹੇ ਕੁ ਟਾਈਮ ਤੱਕ ਆ ਸਾਰਾ ਬੋਹੜ, ਆ ਸਾਰਾ ਪਿੱਪਲ ਤੇ ਆ ਸਾਰਾ ਬੋਹੜ, ਜਾਮਨ, ਆ ਜਾਮਨ ਆ, ਆ ਸਾਰੇ ਜਿਹੜੇ ਰੁੱਖ ਆ ਨਾ ਇਹ ਵਾਲੇ, ਇਹ ਸ਼ਾਮ ਨੂੰ ਹੋਰ ਥੋੜ੍ਹਾ ਜਿਹਾ ਹਨੇਰ ਜਦੋਂ ਹੋ ਗਿਆ ਨਾ, ਐਨ ਪੰਛੀਆਂ ਨਾਲ ਭਰ ਜਾਣੇ ਤੇ ਪੰਛੀਆਂ ਦੀਆਂ ਆਵਾਜ਼ਾਂ ਦੇਖਿਓ ਕਿੰਨੀਆਂ ਹੋਣੀਆਂ। ਬਹੁਤ ਰੌਲਾ ਪਾਇਆ ਹੁੰਦਾ ਪੰਛੀਆਂ ਨੇ ਫਿਰ ਸ਼ਾਮ ਦੇ ਟਾਈਮ। ਹੁਣ ਸ਼ੁਰੂ ਹੋਏ ਹਜੇ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਜੀ ਅਸੀਂ ਇਸ ਵਲੌਗ the and. ਤੇ ਘਰੇਲੂ ਸਾਡੇ ਵਲੌਗ ਹੁੰਦੇ ਆ ਜੀ, ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।